2006 ਵਿੱਚ ਸ਼ੁਰੂ ਹੋਇਆ Mosaic Festival ਉਹਨਾਂ ਪਹਿਲੇ ਗਿਣੇ-ਚੁਣੇ ਫੈਸਟੀਵਲਜ਼ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਕੈਨੇਡਾ ਵਿੱਚ ਸਾਊਥ ਏਸ਼ੀਅਨ ਹਾਜ਼ਰੀ ਨੂੰ ਮੁੱਖ ਪਰਦੇ ਤੇ ਲੈ ਆਂਦਾ। ਸਾਊਥ ਏਸ਼ੀਅਨ ਡਾਈਵਰਸਿਟੀ ਨੂੰ ਕੈਨੇਡੀਅਨ ਮੋਜ਼ੇਕ ਰੰਗਾਂ ਵਿੱਚ ਪਿਰੋਣ ਦੇ ਮਕਸਦ ਨਾਲ ਸ਼ੁਰੂ ਕੀਤੇ ਗਏ ਇਸ ਫੈਸਟੀਵਲ ਦੇ ਕਰਤਾ ਧਰਤਾ ਅਸਮਾ ਮਹਿਮੂਦ ਅਤੇ ਅਰਸ਼ਦ ਮਹਿਮੂਦ ਦੀ ਜ਼ਿੰਦਗੀ ਵਿੱਚ ਕਲਾ ਪਹਿਲਾਂ ਤੋਂ ਹੀ ਮੌਜੂਦ ਰਹੀ ਹੈ ਅਤੇ ਇੱਥੇ ਆ ਕੇ ਵੀ ਉਹ ਮਸਾਲਾ ਮਹਿੰਦੀ ਮਸਤੀ ਵਰਗੇ ਇਵੈਂਟਸ ਨਾਲ ਜੁੜੇ ਰਹੇ ਅਤੇ CNE ਵਿੱਚ ਵੀ ਕੰਮ ਕਰਨ ਦਾ ਤਜਰਬਾ ਹਾਸਿਲ ਸੀ। ਸਭ ਤੋਂ ਪਹਿਲਾ ਫੈਸਲਾ ਸੀ ਫੈਸਟੀਵਲ ਕਰਨ ਦੀ ਜਗ੍ਹਾ।
ਕੁਝ ਵੀ ਨਹੀਂ ਸੀ ਉੱਥੇ ਉਸ ਵਕਤ। ਸੈਲੀਬ੍ਰੇਸ਼ਨ ਸਕੁਏਅਰ ਜਿਸ ਨੂੰ ਤੁਸੀਂ ਅੱਜ ਕਹਿੰਦੇ ਹੋ, ਉੱਥੇ ਸਿਰਫ ਘਾਹ ਲੱਗਿਆ ਸੀ ਤੇ ਕੋਈ ਨਹੀਂ ਆਂਦਾ ਜਾਂਦਾ ਸੀ। ਲੋਕੀ ਬਾਜ਼ ਔਕਾਤ ਆਫਿਸ ਦੇ ਲੋਕੀ ਬੈਠ ਕੇ ਉੱਥੇ ਖਾਣਾ ਖਾ ਲੈਂਦੇ ਸਨ, that's it. ਸੋ ਅਸੀਂ ਉੱਥੇ ਫੈਸਟੀਵਲ ਕੀਤਾ ਪਹਿਲਾ। ਸਭ ਕੁਝ ਅਸੀਂ ਲੈ ਕੇ ਆਏ, ਟਾਇਲਟਸ, ਮੋਬਾਈਲ ਸਟੇਜ, ਕੁਰਸੀਆਂ, ਟੇਬਲ, ਟੈਂਟ, ਬੈਰੀਅਰਸ, ਗਾਰਬੇਜ ਬਿਨ ਤੱਕ। ਉਸ ਜ਼ਮਾਨੇ 'ਚ ਬੜੇ ਬੜੇ ਬੈਰਲਸ ਦੇ ਗਾਰਬੇਜ ਬਿਨਸ ਹੁੰਦੇ ਸਨ। ਮੈਂ ਵੀ 20 ਸਾਲ ਯੰਗ ਸਾਂ ਤੇ ਅਸੀਂ ਸਾਰਾ ਉਹ ਕਰਕੇ, ਵੋਲੰਟੀਅਰਸ ਦੇ ਤੌਰ ਤੇ ਸਾਰਾ ਕਰਕੇ ਉਸ ਨੂੰ ਕੀਆ, ਕੰਪਲੀਟ ਕੀਤਾ ਤੇ ਵੀ ਗਾਟ ਰੇਨਡ ਆਊਟ। ਪਹਿਲਾ ਦਿਨ ਗੁਜ਼ਰਿਆ, ਦੂਸਰਾ ਦਿਨ ਵੀ ਵਰ ਰੇਨਡ ਆਊਟ। ਸੋ ਬਹੁਤ ਸਾਰੇ ਦੋਸਤ ਸੀ, ਉਹ ਛੱਡ ਕੇ ਚਲੇ ਗਏ ਪ੍ਰੋਜੈਕਟ ਨੂੰ, ਬਟ ਅਸੀਂ ਕਿਹਾ ਨਹੀਂ, ਉਸ ਨੂੰ ਕੰਟੀਨਿਊ ਰੱਖਣਾ ਹੈ। ਤੇ ਫਿਰ ਸੈਕਿੰਡ ਈਅਰ ਬਹੁਤ ਸਕਸੈਸਫੁਲ ਹੋਇਆ। ਸੈਕਿੰਡ ਈਅਰ ਦੇ ਬਾਅਦ ਥਰਡ ਈਅਰ ਜਦੋਂ ਅਸੀਂ ਕਰ ਰਹੇ ਸਨ, ਸਿਟੀ ਨੂੰ ਹੋਸ਼ ਆਈ। ਉਹਨਾਂ ਨੇ ਕਿਹਾ, ਇਹ ਤੇ ਕੰਮ ਚੰਗਾ ਹੈ ਤੇ ਮੈਨੂੰ ਲੱਗਦਾ ਹੈ ਕੁਝ ਕੰਮ ਹੋ ਰਿਹਾ ਹੈ। ਤੇ ਉਹਨਾਂ ਨੇ ਫਿਰ ਸਾਡੇ ਨਾਲ ਉਸ ਜਗ੍ਹਾ ਨੂੰ ਉਹਨਾਂ ਨੇ ਡਿਵੈਲਪ ਕਰਨਾ ਸ਼ੁਰੂ ਕੀਤਾ। ਸੈਲੀਬ੍ਰੇਸ਼ਨ ਸਕੁਏਅਰ ਬਣਿਆ, 2011 ਵਿੱਚ ਇਨੌਗਰੇਸ਼ਨ ਹੋਇਆ ਤੇ ਉਸ ਦੇ ਬਾਅਦ ਤੋਂ ਤੁਹਾਨੂੰ ਪਤਾ ਹੈ ਕਿ now it's one of the most happening places.
ਅਸਮਾ ਦੱਸਦੇ ਨੇ ਕਿ ਨਵੀਂ ਪੀੜ੍ਹੀ ਨੂੰ ਇਸ ਨਾਲ ਜੋੜਨ ਲਈ ਸਾਊਥ ਏਸ਼ੀਅਨ ਆਰਟ ਦੀ ਵੈਸਟਰਨ ਨਾਲ ਫਿਊਜ਼ਨ ਕਰਨਾ ਵੀ ਲਾਜ਼ਮੀ ਸੀ, ਤਾਂ ਕਿ ਉਹਨਾਂ ਦੇ ਬੱਚੇ ਅਤੇ ਹੋਰ ਬੱਚੇ ਇਸ ਵਿੱਚ ਸ਼ਮੂਲੀਅਤ ਮਹਿਸੂਸ ਕਰ ਸਕਣ। ਮੋਜ਼ੇਕ ਨਾਲ ਜੁੜੇ ਨੌਜਵਾਨ ਬੱਚੇ ਇੱਥੇ ਆਪਣੀ ਦਿਲਚਸਪੀ ਮੁਤਾਬਿਕ ਕੰਮ ਕਰਦੇ ਨੇ ਅਤੇ ਫਿਰ ਆਪਣੇ ਰਾਸਤੇ ਲੱਭ ਲੈਂਦੇ ਨੇ।
ਬੱਚਿਆਂ ਨੇ ਕਿਹਾ, ਅਸੀਂ ਤੇ ਨਹੀਂ, ਇਹ ਜਿਹੜਾ ਤੁਸੀਂ ਸਟੇਜ ਤੇ ਪਾ ਰਹੇ ਹੋ ਸਾਰੇ ਧਾਮਾ ਪਾਗਾ, ਇਹ ਸਾਡਾ ਤੇ ਇੰਟਰਸਟ ਨਹੀਂ ਹੈ। ਤੇ ਬੱਚੇ ਜਿਹੜੇ ਸਨ, ਉਹ ਚਾਹੁੰਦੇ ਸਨ ਲੋਕਲ ਬੈਂਡਸ ਤੇ garage bands and all that. ਤੇ ਅਸੀਂ ਕੀ ਕੀਤਾ ਕਿ ਜਿਹੜਾ ਨਾਰਥ ਪਾਰਟ ਸੀ, ਉੱਥੇ ਐਂਫੀਥੀਏਟਰ ਸੀ, ਕਦੇ ਕੁਝ ਨਹੀਂ ਹੋਇਆ ਸੀ ਐਂਫੀਥੀਏਟਰ ਵਿੱਚ। ਅਸੀਂ ਉਹ ਬੱਚਿਆਂ ਨੂੰ ਦੇ ਦਿੱਤਾ ਕਿ ਤੁਸੀਂ ਇੱਥੇ ਪ੍ਰੋਗਰਾਮਿੰਗ ਕਰੋ ਤੇ ਬੱਚਿਆਂ ਨੇ ਪ੍ਰੋਗਰਾਮਿੰਗ ਕੀਤੀ। ਉਹਨਾਂ ਨੇ ਰੌਕ ਦਾ ਕੋਲੀਸੀਅਮ ਬਣਾਇਆ ਤੇ ਰੌਕ ਦਾ ਕੋਲੀਸੀਅਮ ਵੀ ਹੁਣ 19 ਸਾਲ ਦਾ ਹੋ ਗਿਆ।
ਗੌਰਤਲਬ ਹੈ ਕਿ Mosaic Festival 2 ਅਤੇ 3 ਅਗਸਤ ਨੂੰ ਮਿਸੀਸਾਗਾ ਵਿੱਚ ਵਾਪਸੀ ਕਰ ਰਿਹਾ ਹੈ। ਇਸ ਵਿੱਚ ਬਹੁਤ ਸਾਰੇ ਵੱਡੇ ਨਾਮੀ ਕਲਾਕਾਰ ਹਾਜ਼ਰੀ ਲਗਵਾ ਰਹੇ ਨੇ। ਉਸ ਤੋਂ ਇਲਾਵਾ ਬਹੁਤ ਸਾਰਾ ਮਨੋਰੰਜਨ ਅਤੇ ਬਹੁਤ ਸਾਰੀਆਂ ਕਲਾ, ਸੰਗੀਤ ਅਤੇ ਕਲਚਰ ਨਾਲ ਜੁੜੀਆਂ ਐਕਟੀਵਿਟੀਜ਼ ਤਿਆਰ ਕੀਤੀਆਂ ਗਈਆਂ ਨੇ।
ਜਦੋਂ ਅਸੀਂ ਮੋਜ਼ੇਕ ਸ਼ੁਰੂ ਕੀਤਾ ਨਾ, ਉਸ ਵਕਤ ਕੋਈ ਔਰ ਦੇਸੀ ਫੈਸਟੀਵਲ ਨਹੀਂ ਹੋ ਰਿਹਾ ਸੀ ਸਿਵਾਏ ਮਸਾਲਾ ਮਹਿੰਦੀ ਦੇ। ਤੇ ਜਦੋਂ ਅਸੀਂ ਸ਼ੁਰੂ ਕੀਤਾ ਤੇ ਅਸੀਂ ਬਿਲਕੁਲ ਇਕੱਲੇ ਸਨ ਉਸ ਫੀਲਡ ਵਿੱਚ। ਤੇ ਦੇਖਦੇ ਦੇਖਦੇ ਬਹੁਤ ਸਾਰੇ ਫੈਸਟੀਵਲਸ, ਦੇਸੀ ਫੈਸਟੀਵਲਸ ਆ ਗਏ ਤੇ ਲੋਕੀ ਸਾਡੇ ਕੋਲੋਂ ਪੁੱਛਦੇ ਸਨ ਕਿ ਲੋ ਜੀ, ਤੁਹਾਡਾ ਤੇ ਇਤਨਾ ਕੰਪੀਟੀਸ਼ਨ ਹੋ ਗਿਆ। ਮੈਂ ਕਹਿੰਦੀ ਸੀ, ਇਹ ਕੰਪੀਟੀਸ਼ਨ ਨਹੀਂ ਹੈ, ਇਹ ਓਪਰਚੁਨਿਟੀ ਹੈ। ਇਹ ਓਪਰਚੁਨਿਟੀ, ਹੁਣ ਲੋਕਾਂ ਨੂੰ ਪਤਾ ਚੱਲ ਰਿਹਾ ਕਿ ਵੀ ਸਾਊਥ ਏਸ਼ੀਅਨ ਕਮਿਊਨਿਟੀ ਕਿੰਨੀ ਜ਼ਿਆਦਾ ਹੈ ਤੇ ਕਿੰਨੀ ਪਾਵਰਫੁਲ ਹੈ। ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡਾ ਫੈਸਟੀਵਲ ਜਿਹੜਾ ਹੈ, ਉਹ ਸਾਊਥ ਏਸ਼ੀਆ ਨੂੰ ਰਿਪਰੈਜ਼ੈਂਟ ਕਰੇ, ਪਾਕਿਸਤਾਨ ਨੂੰ ਨਹੀਂ, ਇੰਡੀਆ ਨੂੰ ਨਹੀਂ, ਬੰਗਲਾਦੇਸ਼ ਨੂੰ, ਸਾਊਥ ਏਸ਼ੀਆ ਨੂੰ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਐਲੀਮੈਂਟ ਸਾਰੇ ਜਿਹੜੇ ਨੇ, ਉਹ ਰਿਪਰੈਜ਼ੈਂਟ ਕਰਨ ਮੁਖ਼ਤਲਿਫ ਕਮਿਊਨਿਟੀਜ਼ ਨੂੰ।
ਅਸਮਾ ਮੁਤਾਬਿਕ ਉਹਨਾਂ ਦਾ ਸੁਪਨਾ ਹੈ ਕਿ ਮੋਜ਼ੇਕ ਫੈਸਟੀਵਲ ਡਾਈਵਰਸਿਟੀ ਦੇ ਰੰਗਾਂ ਦੀ ਤਰਜੁਮਾਨੀ ਕਰਨ ਦੇ ਨਾਲ-ਨਾਲ ਵਾਤਾਵਰਣ ਦੀ ਰੱਖਿਆ ਲਈ ਵੀ ਇੱਕ ਮਿਸਾਲ ਬਣ ਜਾਵੇ।
ਅਸੀਂ ਪਹਿਲਾ ਫੈਸਟੀਵਲ ਸੀ ਜਿਨ੍ਹਾਂ ਨੇ ਪਾਣੀ ਰੀਫਿਲਿੰਗ ਬੋਟਲਸ ਜਿਹੜੀਆਂ ਨੇ, ਉਹ ਆਪਣੀ ਆਡੀਅੰਸ ਨੂੰ ਵੀ ਦੇਣੀਆਂ ਸ਼ੁਰੂ ਕੀਤੀਆਂ, ਆਪਣੀ ਵੋਲੰਟੀਅਰਸ ਨੂੰ ਵੀ ਦਿੱਤੀਆਂ। ਇਸ ਸਾਲ ਵੀ ਅਸੀਂ ਉਹੀ ਕਰਾਂਗੇ। ਸਾਡੇ ਕੋਲ ਵਾਟਰ ਫਿਲਿੰਗ ਸਟੇਸ਼ਨ ਅਸੀਂ ਲਗਾਉਣਾ ਸ਼ੁਰੂ ਕੀਤੇ। ਹੁਣ ਸਿਟੀ ਨੇ ਉਹ ਪਰਮਨੈਂਟ ਕਰ ਦਿੱਤੇ ਨੇ ਕਿ ਵਾਟਰ ਫਿਲਿੰਗ ਸਟੇਸ਼ਨ ਹਰ ਜਗ੍ਹਾ ਲੱਗੇਗਾ। ਉਹ ਅਸੀਂ ਸ਼ੁਰੂ ਕੀਤਾ ਸੀ। ਅਸੀਂ ਬੋਟਲਸ ਦਿੱਤੀਆਂ ਬੱਚਿਆਂ ਨੂੰ, ਰੀਫਿਲੇਬਲ ਬੋਟਲਸ। ਲੋਕਾਂ ਨੂੰ ਵੀ ਅਸੀਂ ਕਹਿੰਦੇ ਨੇ ਕਨਸਟੈਂਟਲੀ ਕਿ ਰੀਫਿਲੇਬਲ ਬੋਟਲਸ ਯੂਜ਼ ਕਰੋ। ਸਾਡਾ ਪਲਾਨ ਅਲਟੀਮੇਟਲੀ ਇਹ ਹੈ ਕਿ Mosaic Festival zero waste event ਬਣ ਜਾਏ ਕਿਸੇ ਤਰ੍ਹਾਂ। ਤੇ ਉਹ ਜ਼ੀਰੋ ਵੇਸਟ ਸਿਰਫ ਇਸ ਤਰ੍ਹਾਂ ਹੋ ਸਕਦਾ ਹੈ ਜਦੋਂ ਸਾਰੇ ਰੈਸਟੋਰੈਂਟਸ ਜਿਹੜੇ ਨੇ, ਉਹ ਪਲੇਟਾਂ ਵਿੱਚ ਤੁਹਾਨੂੰ ਸਰਵ ਕਰਨ ਤੇ ਵਾਸ਼ੇਬਲ ਪਲੇਟਸ ਹੋਣ ਤੇ ਗਲਾਸਾਂ 'ਚ ਤੁਸੀਂ ਪਾਣੀ ਪੀਓ ਜਾਂ ਸ਼ਰਬਤ ਪੀਓ ਤੇ ਉਹ ਵਾਪਸ ਕਰ ਦਿਓ। ਇਸ ਵਾਸਤੇ ਕਰਕੇ ਉਸ ਵਿੱਚ ਟਾਈਮ ਲੱਗੇਗਾ।
ਲਵੀਨ ਗਿੱਲ, OMNI News.